ਜੋ ਅੱਜ ਦਾ ਫਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ, ਛੇ ਸੌ ਤਰਵੰਜਾ ਤੇ ਚੁਰੰਜਾ ਅੰਗ ਤੇ ਸੁਭਾਇਮਾਨ ਸ਼ਬਦ ਦੀ ਵਿਚਾਰ ਪ੍ਰਾਰੰਭ ਕਰੀਏ, ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਕਿਉਂਕਿ ਸਾਡਾ ਜਿਹੜਾ ਮਨ ਹੈ ਇਹ ਇੱਕ ਨਿਮਖ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਦਿਸ਼ਾ ਦੇ ਵਿੱਚ ਘੁੰਮ ਆਉਂਦਾ ਹੈ। ਇਹ ਕਦੇ ਥਿਰ ਹੁੰਦਾ ਨਹੀਂ ਹੈ, ਟਿਕਦਾ ਨਹੀਂ ਹੈ। ਤੇ ਸਤਿਗੁਰੂ ਜੀ ਕਹਿੰਦੇ ਹਨ ਇਹ ਮਨ ਤਾਂ ਹੀ ਟਿਕ ਸਕਦਾ ਹੈ ਜੇ ਗੁਰੂ ਦੀ ਕਿਰਪਾ ਹੋਵੇ। ਮਨ ਬਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ। ਇਹ ਮਨ ਤਾਂ ਹੀ ਵਸ ਵਿੱਚ ਆ ਸਕਦਾ ਹੈ ਜੇ ਸਤਿਗੁਰੂ ਦੀ ਪੂਰਨ ਕਿਰਪਾ ਹੋ ਜਾਵੇ। ਜਿੰਨਾ ਚਿਰ ਮਨੁੱਖ ਦੇ ਉੱਤੇ ਗੁਰੂ ਦੀ ਮਿਹਰ ਨਹੀਂ ਹੁੰਦੀ, ਸਿਰ ਤੇ ਹੱਥ ਨਹੀਂ ਰੱਖਦਾ, ਓਨਾ ਚਿਰ ਇਹ ਜਿਹੜਾ ਮਨ ਆ ਉਹ ਟਿਕਦਾ ਨਹੀਂ। ਸਤਿਗੁਰੂ ਜੀ ਕਹਿੰਦੇ ਹਨ ਗੁਰਬਾਣੀ ਦੇ ਅੰਦਰ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਈ। ਕਹਿਣ ਲੱਗੇ ਜਿਹੜੀ ਧਰਮ ਦੀ ਸਾਧਨਾ ਏ, ਇਹ ਮਨ ਦੀ ਸਾਧਨਾ ਹੈ। ਜਿੱਥੇ ਸਰੀਰ ਨੂੰ ਪਵਿੱਤਰ ਕਰਨਾ, ਇਸ਼ਨਾਨ ਕਰਨਾ ਹੈ, ਉੱਥੇ ਬਾਣੀ ਪੜ੍ਹਨ ਸੁਣਨ ਦੇ ਨਾਲ, ਪਰਮਾਤਮਾ ਦਾ ਨਾਮ ਜਪਣ ਦੇ ਨਾਲ ਆਪਣੇ ਮਨ ਨੂੰ ਵੀ ਇਕਾਗਰ ਚਿੱਤ ਵਿੱਚ ਲਿਆਉਣਾ ਹੈ। ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰੀਏ। ਸਾਰੇ ਜਾਣੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸ਼ਲੋਕ ਮਹੱਲਾ ਤੀਜਾ। ਸ਼ਲੋਕ ਮਹੱਲਾ ਤੀਜਾ। ਇਹ ਪਾਵਨ ਸੋਰਠ ਕੀ ਵਾਰ ਦੇ ਅੰਦਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੋ ਸ਼ਲੋਕ ਉਚਾਰਨ ਕੀਤੇ ਹਨ। ਨਾਲ ਜਿਹੜੀ ਪੌੜੀ ਹੈ ਉਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਚਾਰਨ ਕੀਤੀ ਹੈ। ਇਹ ਸੋਰਠ ਕੀ ਵਾਰ ਹੈ। ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਬਾਈ ਵਾਰਾਂ ਜਿਹੜੀਆਂ ਉਹ ਦਰਜ ਕੀਤੀਆਂ ਹਨ। ਇੱਕੀ ਵਾਰਾਂ ਜਿਹੜੀਆਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਆਪ ਉਚਾਰਨ ਕੀਤੀਆਂ ਹਨ ਅਤੇ ਇੱਕ ਜਿਹੜੀ ਵਾਰ ਹੈ ਭਾਈ ਸੱਤਾ ਜੀ ਤੇ ਬਲਵੰਡ ਜੀ ਦੀ ਹੈ। ਇਸ ਵਾਰ ਦੇ ਅੰਦਰ ਇਹ ਸੋਰਠ ਕੀ ਵਾਰ ਹੈ ਤੇ ਸੋਰਠ ਕੀ ਵਾਰ ਦੇ ਅਖੀਰ ਵਿੱਚ ਦਾ ਇਹ Hukumnama ਸਾਹਿਬ ਹੈ। ਸਤਿਗੁਰ ਸੱਚੇ ਪਾਤਸ਼ਾਹ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਗੁਰੂ ਅਮਰਦਾਸ ਮਹਾਰਾਜ ਜੀ ਦੀ ਵਡਿਆਈ ਉਪਮਾ ਬਿਆਨ ਨਹੀਂ ਕੀਤੀ ਜਾ ਸਕਦੀ, ਕਹਿਣ ਕਥਨ ਤੋਂ ਬਾਹਰ ਹੈ। ਗੁਰੂ ਅਮਰਦਾਸ ਕੀ ਅਕਥ ਕਥਾ ਹੈ, ਇੱਕ ਜੀਹ ਕਛ ਕਹੀ ਨਾ ਜਾਈ। ਗੁਰੂ ਅਮਰਦਾਸ ਮਹਾਰਾਜ ਜੀ ਦੀ ਅਕਥ ਕਥਾ, ਜਿਹੜਾ ਜੀਵਨ ਹੈ, ਇੱਕ ਜ਼ਬਾਨ ਦੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਸਮਝਾ ਰਹੇ ਹਨ ਤੇ ਮਨ ਨੂੰ ਸੰਬੋਧਨ ਕਰਕੇ ਸਤਿਗੁਰਾਂ ਨੇ ਪਹਿਲੀਆਂ ਪੰਕਤੀਆਂ ਜਿਹੜੀਆਂ ਉਚਾਰਨ ਕੀਤੀਆਂ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਏ ਮਨ ਹਰਿ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਪਾਏ। ਕਿ ਹੇ ਮੇਰੇ ਮਨ, ਆਪਣੇ ਮਨ ਨੂੰ ਸੰਬੋਧਨ ਕੀਤਾ ਹੈ, ਸਮਝਾਇਆ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ। ਕਹਿਣ ਲੱਗੇ, ਹੇ ਮੇਰੇ ਮਨਾ, ਜੇ ਤੂੰ ਪਰਮਾਤਮਾ ਨੂੰ ਧਿਆਉਣਾ ਹੈ ਤੇ ਇਸ ਤਰ੍ਹਾਂ ਕਰ, ਹਰੀ ਅਕਾਲ ਪੁਰਖ ਵਾਹਿਗੁਰੂ ਨੂੰ ਧਿਆ, ਜਿਹੜਾ ਸਾਰਿਆਂ ਜੀਆਂ ਨੂੰ ਰਿਜ਼ਕ ਦੇਣ ਵਾਲਾ ਹੈ, ਸਾਰਿਆਂ ਦਾ ਦਾਤਾ ਹੈ, ਸਾਰਿਆਂ ਦੀ ਪ੍ਰਤਪਾਲਨਾ ਕਰਨ ਵਾਲਾ ਹੈ, ਜਿਸ ਦੇ ਹੁਕਮ ਦੇ ਅੰਦਰ ਇਹ ਸ੍ਰਿਸ਼ਟੀ ਚੱਲਦੀ ਹੈ, ਸਾਰਾ ਕੁਝ ਜੀਵ ਜੰਤ ਹੈ। ਇੱਕ ਹਰੀ ਪਰਮਾਤਮਾ ਜਿਹੜਾ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਐਸੇ ਪਰਮਾਤਮਾ ਨੂੰ ਧਿਆ, ਉਹਦਾ ਨਾਮ ਜਪ, ਸਿਮਰਨ ਕਰ। ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਪਾਏ। ਤੇ ਨਾਲ ਹੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਧਿਆਉਣਾ ਕਿੱਦਾਂ ਹੈ? ਇੱਕ ਮਨ, ਮਨ ਤੇ ਚਿੱਤ ਜਿਹੜਾ ਤੁਹਾਡਾ ਇੱਕ ਹੋਣਾ ਚਾਹੀਦਾ। ਜੇ ਮਨ ਕਿਤੇ ਹੋ ਰਿਹਾ, ਚਿੱਤ ਵਿੱਚ ਹੋ ਰਿਹਾ, ਜੇ ਇਕਾਗਰ ਮਨ ਤੇ ਚਿੱਤ ਦੇ ਨਾਲ ਮਨੁੱਖ ਤੂੰ ਤੂੰ ਪਰਮਾਤਮਾ ਦਾ ਨਾਮ ਨਹੀਂ ਧਿਆਉਂਦਾ, ਓਨਾ ਚਿਰ ਤੇਰੇ ਹਿਰਦੇ ਦੀ ਖੇਡ ਜਿਹੜੀ ਉਹ ਬਣਦੀ ਨਹੀਂ। ਜਿੰਨਾ ਚਿਰ ਜਦੋਂ ਮਨੁੱਖ ਦਾ ਮਨ ਜਿਹੜਾ ਉਹ ਵਸ ਵਿੱਚ ਆ ਗਿਆ, ਮਨ ਜੀਤੈ ਜੱਗ ਜੀਤ, ਉਦੋਂ ਇਹ ਸਾਰੇ ਜੱਗ ਨੂੰ ਜਿੱਤ ਲੈਂਦਾ। ਮਨ ਬੜੀ ਵੱਡੀ ਸ਼ਕਤੀ ਆ, ਤਾਕਤ ਆ। ਸਾਰੀ ਉਮਰ ਮਨੁੱਖ ਇਸ ਮਨ ਨੂੰ ਵਸ ਕਰਨ ਵਿੱਚ ਲੱਗਾ ਹੁੰਦਾ ਹੈ, ਪਰ ਬੜਾ ਜ਼ੋਰ ਯਤਨ ਕਰਨ ਦੇ ਨਾਲ ਵੀ ਇਹ ਮਨ ਜਿਹੜਾ ਵਸ ਵਿੱਚ ਨਹੀਂ ਆਉਂਦਾ। ਤਾਂ ਹੀ ਸਤਿਗੁਰਾਂ ਨੇ ਆਖਿਆ ਹੈ ਕਿ ਮਨ ਬਸ ਆਵੇ ਨਾਨਕਾ, ਜੇ ਪੂਰਨ ਕਿਰਪਾ ਹੋਏ, ਜੇ ਸਤਿਗੁਰੂ ਜੀ ਕਿਰਪਾ ਕਰ ਦੇਣ, ਦ੍ਰਿਸ਼ਟੀ ਕਰ ਦੇਣ, ਤਾਂ ਇਹ ਮਨ ਜਿਹੜਾ ਹੈ ਉਹ ਵਸ ਵਿੱਚ ਆਉਂਦਾ। ਸਤਿਗੁਰੂ ਜੀ ਕਹਿੰਦੇ ਆਪਣੇ ਇੱਕ ਮਨ ਚਿੱਤ ਦੇ ਨਾਲ ਉਸ ਪਰਮਾਤਮਾ ਹਰੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ, ਉਹਨੂੰ ਧਿਆਉਣਾ ਕਰ।
ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਇਹ ਪਰਮਾਤਮਾ ਦੀਆਂ ਸਦਾ ਵਡਿਆਈਆਂ, ਉਹਦਾ ਵੱਡਾਪਨ ਅਕਾਲ ਪੁਰਖ ਵਾਹਿਗੁਰੂ ਦਾ, ਹਰੀ ਦਾ, ਜਿਹੜਾ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਖੁਸ਼ੀਆਂ ਦੇਣ ਵਾਲਾ ਹੈ, ਦਾਤਾਂ ਦੇਣ ਵਾਲਾ ਹੈ। ਐਸੇ ਪਰਮਾਤਮਾ ਦੀ ਸਦਾ ਸਦਾ ਹੀ ਉਹਦੇ ਅੰਦਰ ਇਹ ਵਡਿਆਈ ਕਿ ਉਹ ਕਦੇ ਦਾਤ ਦੇ ਕਰਕੇ ਪਛਤਾਉਂਦਾ ਨਹੀਂ। ਇਹ ਮਨੁੱਖ ਦੂਸਰੇ ਮਨੁੱਖ ਦੀ ਕਿਤੇ ਮਦਦ ਕਰ ਦੇਵੇ ਜਾਂ ਕੁਝ ਦੇ ਦੇਵੇ ਤੇ ਕੁਝ ਸਮੇਂ ਬਾਅਦ ਕਿਤੇ ਨਾ ਕਿਤੇ ਮਨੁੱਖ ਪਛਤਾਉਂਦਾ ਏ ਕਿ ਮੈਨੂੰ ਇਹਦੀ ਮਦਦ ਨਹੀਂ ਕਰਨੀ ਚਾਹੀਦੀ ਸੀ, ਇਹਦੇ ਨਾਲ ਖਲੋਣਾ ਨਹੀਂ ਸੀ ਚਾਹੀਦਾ। ਤੇ ਉਹ ਮਨੁੱਖ ਜਿਹੜਾ ਦੂਸਰੇ ਮਨੁੱਖ ਦੇ ਨਾਲ ਖਲੋ ਕਰਕੇ ਵੀ ਕਿਤੇ ਪਛਤਾਉਂਦਾ ਹੈ। ਤੇ ਪਰ ਇੱਕ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਕਦੇ ਮਨੁੱਖ ਨੂੰ ਵਡਿਆਈਆਂ ਦੇ ਕਰਕੇ ਪਛਤਾਉਂਦਾ ਨਹੀਂ ਹੈ। ਇਹ ਪਰਮਾਤਮਾ ਦੀ ਵਡਿਆਈ ਹੈ ਕਿ ਉਹ ਦਾਤਾਂ ਦਿੰਦਾ ਹੈ, ਸਾਰਾ ਕੁਝ ਦਿੰਦਾ ਹੈ, ਪਰ ਦੇ ਕਰਕੇ ਕਦੇ ਉਹ ਪਛਤਾਉਂਦਾ ਨਹੀਂ, ਉਹਨੂੰ ਪਛਤਾਵਾ ਨਹੀਂ ਹੁੰਦਾ। ਹਉ ਹਰ ਕੈ ਸਦ ਬਲਿਹਾਰਨੈ ਜਿਤ ਸੇਵਿਆ ਸੁਖ ਪਾਏ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਮੈਂ ਹਉ ਦਾ ਅਰਥ ਹੁੰਦਾ ਮੈਂ, ਸਤਿਗੁਰੂ ਜੀ ਕਹਿੰਦੇ ਮੈਂ, ਅਸੀਂ ਉਸ ਪਰਮਾਤਮਾ ਹਰੀ ਅਕਾਲ ਪੁਰਖ ਵਾਹਿਗੁਰੂ ਤੋਂ ਸਦਾ ਬਲਿਹਾਰਨੇ ਜਾਂਦੇ, ਵਾਰਨੇ ਜਾਂਦੇ ਹਾਂ। ਵਾਰਨੈ ਬਲਿਹਾਰਨੈ ਲੱਖ ਬਰੀਆਂ, ਇੱਕ ਵਾਰੀ ਨਹੀਂ, ਸਤਿਗੁਰੂ ਜੀ ਕਹਿੰਦੇ ਲੱਖਾਂ ਵਾਰੀ ਉਸ ਪਰਮਾਤਮਾ ਤੋਂ ਵਾਰਨੇ ਤੇ ਬਲਿਹਾਰਨੇ ਜਾਂਦੇ। ਹਉ ਹਰ ਕੈ ਸਦ ਬਲਿਹਾਰਨੈ। ਸਤਿਗੁਰੂ ਜੀ ਕਿਉਂ ਉਸ ਪਰਮਾਤਮਾ ਤੋਂ ਵਾਰ-ਵਾਰ ਬਲਿਹਾਰ ਜਾਣਾ ਹੈ, ਵਾਰਨਾ ਜਾਣਾ? ਕਹਿੰਦੇ ਜਿਤ ਸੇਵਿਆ ਸੁਖ ਪਾਏ, ਜਿਸ ਪਰਮਾਤਮਾ ਦੀ ਸੇਵਾ ਕੀਤਿਆਂ, ਜਿਸ ਗੁਰੂ ਸਾਹਿਬ ਜੀ ਦੀ ਸੇਵਾ ਕੀਤਿਆਂ, ਸਿਮਰਨ ਕੀਤਿਆਂ ਮਨੁੱਖ ਨੂੰ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਕਿਉਂਕਿ ਸੇਵਾ ਦੇ ਉੱਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੜਾ ਜ਼ੋਰ ਦਿੱਤਾ ਹੈ। ਜੇ ਉਹਨਾਂ ਦੇ ਜੀਵਨ ਅੰਦਰ ਝਾਤ ਮਾਰੀਏ ਤੇ ਬਾਰਾਂ ਸਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਖਡੂਰ ਸਾਹਿਬ ਦੀ ਧਰਤੀ ਤੇ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੇਵਾ ਜਿਹੜੀ ਉਹ ਦਿਨ ਰਾਤ ਲਗਾਤਾਰ ਬਿਨਾਂ ਕਿਸੇ ਅਕੇਵੇਂ ਤੇ ਥਕਾਵੇ ਤੋਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਸੇਵਾ ਕੀਤੀ ਹੈ। ਗਾਗਰ ਜਲ ਦੀ ਦੂਸਰੇ ਪਾਤਸ਼ਾਹ ਜੀ ਦਾ ਨਿਤ ਹੀ ਅੰਮ੍ਰਿਤ ਵੇਲੇ ਇਸ਼ਨਾਨ ਕਰਾਉਣਾ, ਲੰਗਰਾਂ 'ਚ ਸੇਵਾ ਕਰਨੀ, ਹੋਰ ਅਨੇਕਾਂ ਸੇਵਾਵਾਂ ਜਿਹੜੀਆਂ ਗੁਰੂ ਅਮਰਦਾਸ ਮਹਾਰਾਜ ਜੀ ਕਰਦੇ ਹਨ। ਤਾਂ ਸਤਿਗੁਰਾਂ ਨੇ ਇੱਥੇ ਸੇਵਾ ਦੀ ਵਡਿਆਈ ਬਖਸ਼ਿਸ਼ ਕੀਤੀ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਮੈਂ ਉਸ ਪਰਮਾਤਮਾ ਹਰੀ ਤੇ ਆਪਣੇ ਗੁਰੂ ਤੋਂ ਬਲਿਹਾਰ ਜਾਨਾ ਹੈ, ਵਾਰਨੇ ਜਾਨਾ, ਜਿਤ ਸੇਵਿਆ ਸੁਖ ਪਾਏ, ਜਿਸ ਪਰਮਾਤਮਾ ਦੀ ਸੇਵਾ ਕੀਤਿਆਂ ਮਨੁੱਖ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਤੇ ਮਨ ਚਿੰਦੇ ਤੂੰ ਫਲ ਜਿਹੜੇ ਹੈ ਉਹ ਪ੍ਰਾਪਤ ਕਰ ਲੈਣਾ ਹੈ। ਨਾਨਕ ਗੁਰਮੁਖ ਮਿਲ ਰਹੈ ਹਉਮੈ ਸ਼ਬਦ ਜਲਾਏ। ਸਤਿਗੁਰੂ ਜੀ ਕਹਿੰਦੇ ਜਿਹੜਾ ਮਨੁੱਖ ਗੁਰੂ ਦੇ ਰਾਹੀਂ, ਗੁਰੂ ਦੇ ਸ਼ਬਦ ਦੇ ਰਾਹੀਂ ਜਿਹਦਾ ਗੁਰੂ ਵੱਲ ਮੁਖ ਹੋ ਜਾਂਦਾ ਹੈ, ਉਹ ਗੁਰੂ ਨੂੰ ਮਿਲ ਕਰਕੇ ਆਪਣੇ ਅੰਦਰ ਜਿਹੜੀ ਉਹਦੇ ਹਉਮੈ ਬਲਦੀ ਆ, ਉਹ ਸ਼ਬਦ ਦੇ ਰਾਹੀਂ ਨਿਵਰਤ ਕਰ ਲੈਂਦਾ ਹੈ। ਨਾਨਕ ਗੁਰਮੁਖ ਮਿਲ ਰਹੇ, ਗੁਰੂ ਨੂੰ ਮਿਲ ਕਰਕੇ ਮਨੁੱਖ ਦੇ ਅੰਦਰ ਜਿਹੜੀ ਹਉਮੈ ਉਹ ਸ਼ਬਦ ਦੇ ਰਾਹੀਂ ਗੁਰੂ ਕਾ ਸਿੱਖ ਪਿਆਰਾ ਜਿਹੜਾ ਉਹਨੂੰ ਸਾੜ ਲੈਂਦਾ ਹੈ, ਦੂਰ ਕਰ ਲੈਂਦਾ ਹੈ। ਇਹ ਜਿਹੜੀ ਹਉਮੈ ਆ, ਅਹੰਕਾਰ ਹੈ, ਇਹ ਸਿਰਫ ਤੇ ਸਿਰਫ ਇੱਕ ਗੁਰੂ ਦੇ ਸ਼ਬਦ ਦੇ ਰਾਹੀਂ ਨਿਵਰਤ ਹੋਣੀ ਹੈ। ਗੁਰੂ ਦੇ ਸ਼ਬਦ ਤੋਂ ਬਗੈਰ ਇਸ ਹਉਮੈ ਦਾ ਕੋਈ ਵੀ ਇਲਾਜ ਨਹੀਂ। ਮਹੱਲਾ ਤੀਜਾ। ਫਿਰ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਦੇ ਹਨ, ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਕਹਿਣ ਲੱਗੇ ਉਹ ਪਰਮਾਤਮਾ ਗੁਰੂ ਜੇ ਕਿਰਪਾ ਕਰਦਾ ਹੈ ਤੇ ਆਪਣੀ ਸੇਵਾ ਵਿੱਚ ਆਪੇ ਲਾਉਂਦਾ ਵਾ। ਇਹ ਮਨੁੱਖ ਦੇ ਵੱਸ ਵਿੱਚ ਨਹੀਂ ਕਿ ਆਪਣੇ ਜ਼ੋਰ ਅਤੇ ਬਲ ਦੇ ਨਾਲ ਉਹ ਸੇਵਾ ਕਰ ਸਕੇ, ਸਿਮਰਨ ਕਰ ਸਕੇ। ਜਿਸ ਮਨੁੱਖ ਦੇ ਸਿਰ ਉੱਤੇ ਹੱਥ ਰੱਖਦਾ ਏ, ਉਸੇ ਮਨੁੱਖ ਨੂੰ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਸੇਵਾ ਵਿੱਚ ਲਾਉਂਦਾ ਹੈ। ਆਪੇ ਬਖਸ਼ ਕਰੇ, ਆਪ ਹੀ ਉਹ ਬਖਸ਼ਿਸ਼ ਕਰਦਾ ਹੈ, ਮਿਹਰਾਮਤ ਕਰ ਦਿੰਦਾ ਹੈ ਕਿ ਉਹਦੇ ਸਾਰੇ ਦੁੱਖ ਦਲਿੱਦਰ ਦੂਰ ਕਰਕੇ ਪਰਮਾਤਮਾ ਆਪਣੀ ਸੇਵਾ ਵਿੱਚ ਲਾ ਲੈਂਦਾ ਹੈ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਉਹ ਅਕਾਲ ਪੁਰਖ ਵਾਹਿਗੁਰੂ ਹਰੀ ਜਿਹੜਾ ਹੈ, ਉਹ ਸਾਰਿਆਂ ਦਾ ਆਪ ਹੀ ਮਾਂ ਤੇ ਪਿਓ ਹੈ। ਇੱਕ ਮਾਤਾ ਪਿਤਾ ਮਾਂ ਪਿਓ ਸਾਡੇ ਉਹ ਜਿਨ੍ਹਾਂ ਦੇ ਕੁੱਖ ਤੋਂ ਅਸੀਂ ਜਨਮ ਲਿਆ ਹੈ, ਪਰ ਪਰਮਾਤਮਾ ਜਿਹੜਾ ਹੈ ਉਹ ਸਾਰੇ ਜੀਵ ਜੰਤੂਆਂ ਦਾ, ਜਿੰਨੇ ਵੀ ਸ੍ਰਿਸ਼ਟੀ ਉਹਨੇ ਪੈਦਾ ਕੀਤੀ ਮਨੁੱਖਾਂ ਦਾ, ਉਹ ਸਾਰਾ ਆਪ ਹੀ ਮਾਂ ਪਿਓ। ਮਾਂ ਪਿਓ ਕਿਉਂ ਹੈ? ਜਿਸ ਤਰ੍ਹਾਂ ਇੱਕ ਮਾਂ ਪਿਓ ਦੁਨਿਆਵੀ ਆਪਣੇ ਬੱਚੇ ਦੀ ਸਾਰ ਸੰਭਾਲ ਕਰਦਾ ਹੈ, ਉਹਨੂੰ ਪਾਲਦਾ ਹੈ, ਪੜ੍ਹਾਉਂਦਾ ਹੈ, ਲਿਖਾਉਂਦਾ ਹੈ, ਉਹਦੀ ਸਿਹਤ ਦਾ ਧਿਆਨ ਰੱਖਦਾ ਹੈ, ਮਾਂ ਪਿਓ ਇੰਨੇ ਫਰਜ਼ ਅਦਾ ਕਰਦਾ ਹੈ, ਇਸੇ ਤਰ੍ਹਾਂ ਉਹ ਪਰਮਾਤਮਾ ਜਿੰਨਾ ਵੀ ਜੀਵਾਂ ਨੂੰ ਉਹਨੇ ਪੈਦਾ ਕੀਤਾ, ਇੱਕ ਮਾਂ ਪਿਓ ਦੀ ਤਰ੍ਹਾਂ ਉਹ ਪਾਲਦਾ ਹੈ, ਸਾਰ ਸੰਭਾਲ ਕਰਦਾ ਹੈ, ਆਪੇ ਸਾਰ ਕਰੇ, ਆਪ ਹੀ ਇਹਨਾਂ ਦੀ ਸਾਰ ਕਰਦਾ ਹੈ, ਲਾਜ ਰੱਖਦਾ ਹੈ, ਇਹਨਾਂ ਨੂੰ ਪਾਲਦਾ ਹੈ। ਤਾਂ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਹੀ ਸਾਡਾ ਮਾਂ ਤੇ ਸਾਡਾ ਪਿਓ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਗੁਰੂ ਅਮਰਦਾਸ ਮਹਾਰਾਜ ਜੀ ਕਥਨ ਕਰਦੇ ਹਨ ਕਿ ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦੇ ਹਨ, ਸਿਮਰਨ ਕਰਦੇ ਹਨ, ਉਹਨਾਂ ਦਾ ਵਾਸਾ ਕਿੱਥੇ ਹੁੰਦਾ? ਕਹਿਣ ਲੱਗੇ ਤਿਨ ਨਿਜ ਘਰ ਵਾਸ ਹੈ।
ਜਿਹੜੇ ਪਰਮਾਤਮਾ ਦਾ ਨਾਮ ਮਨੁੱਖ ਧਿਆਉਂਦੇ ਆ, ਇੱਕ ਦੁਨਿਆਵੀ ਸਾਡਾ ਘਰ ਆ ਜਿੱਥੇ ਅਸੀਂ ਸਾਰੇ ਜਾਣੇ ਰਹਿੰਦੇ, ਪਰ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦਾ ਏ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਉਹਦਾ ਨਿੱਜ ਘਰ, ਜਿਹੜਾ ਅਸਲੀ ਟਿਕਾਣਾ ਜਿੱਥੋਂ ਆਉਣ ਜਾਣ ਦਾ ਗੇੜ ਆ, ਉਹ ਮੁੱਕ ਜਾਂਦਾ। ਨਿੱਜ ਘਰ ਮਹਿਲ ਪਾਵੋ ਸੁਖ ਸਹਜੇ ਬਹੁਰ ਨਾ ਹੋਏਗੋ ਫੇਰਾ। ਜਿੱਥੋਂ ਆਉਣ ਜਾਣ ਦਾ ਫੇਰਾ ਉਹ ਮੁੱਕ ਜਾਂਦਾ, ਜਿੱਥੇ ਮਨੁੱਖ ਦੀ ਸੁਰਤ ਟਿਕ ਜਾਂਦੀ, ਉਹ ਨਿੱਜ ਘਰ ਅਸਲੀ ਟਿਕਾਣੇ ਦੇ ਅੰਦਰ ਮਨੁੱਖ ਟਿਕ ਜਾਂਦਾ ਏ, ਉਸ ਘਰ ਨੂੰ ਨਿੱਜ ਘਰ ਆਖਿਆ ਹੈ। ਸਤਿਗੁਰੂ ਜੀ ਕਹਿੰਦੇ ਜਿਹੜੇ ਨਾਮ ਜਪਦੇ ਹਨ, ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ। ਉਹ ਨਿੱਜ ਘਰ ਅਸਲੀ ਘਰ ਦੇ ਵਿੱਚ ਵਾਸਾ ਕਰਦੇ ਆ, ਟਿਕ ਜਾਂਦੇ ਹਨ। ਜੁਗ ਜੁਗ ਸੋਭਾ ਹੋਏ ਤੇ ਇੱਕ ਯੁੱਗ ਦੇ ਅੰਦਰ ਨਹੀਂ, ਭਾਵੇਂ ਉਹ ਸਤ ਯੁੱਗ ਹੋਵੇ, ਕਲ ਯੁੱਗ ਹੋਵੇ, ਦੁਆਪਰ ਹੋਵੇ, ਤ੍ਰੇਤਾ ਹੋਵੇ, ਕੋਈ ਯੁੱਗ ਹੋਵੇ, ਨਾਮ ਜਪਣ ਵਾਲੇ ਮਨੁੱਖ ਦੀ ਸਦਾ ਸੋਭਾ ਤੇ ਵਡਿਆਈ ਹੁੰਦੀ। ਪੌੜੀ ਪੌੜੀ ਜਿਹੜੀ ਹੈ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਚਾਰਨ ਕੀਤੀ ਹੋਈ ਹੈ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਹੇ ਪਰਮਾਤਮਾ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ, ਸਾਰਾ ਕੁਝ ਤੂੰ ਸਾਜਣ ਵਾਲਾ ਹੈ, ਤੇਰੇ ਤੋਂ ਬਗੈਰ ਮੈਨੂੰ ਹੋਰ ਕੁਝ ਨਹੀਂ ਦਿਸਦਾ। ਤੂੰ ਕਰਨ ਕਾਰਨ ਸਮਰੱਥ ਹੈ, ਤੂੰ ਸਮਰੱਥ ਹੈ, ਤਾਕਤ ਦਾ ਮਾਲਕ ਹੈ, ਕਦੇ ਨਾਸ਼ ਹੋਣ ਵਾਲਾ ਨਹੀਂ, ਸਦੀਵੀ ਹੋਂਦ ਵਾਲਾ ਹੈ। ਹੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਮੈਂ ਤੁਝ ਬਿਨ ਅਵਰ ਨਾ ਕੋਈ ਤੇ ਤੇਰੇ ਤੋਂ ਬਗੈਰ ਮੇਰਾ ਕੋਈ ਆਸਰਾ ਨਹੀਂ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਕਿਸੇ ਦਾ ਕੋਈ ਹੋਵੇਗਾ, ਕਿਸੇ ਦਾ ਕੋਈ ਹੋਵੇਗਾ, ਕਿਸੇ ਨੂੰ ਕਿਸੇ ਨਾ ਕਿਸੇ ਦਾ ਆਸਰਾ ਹੋਵੇਗਾ, ਪਰ ਸਤਿਗੁਰੂ ਜੀ ਸਾਨੂੰ ਇੱਕ ਤੁਹਾਡਾ ਹੀ ਆਸਰਾ ਹੈ। ਮੈਂ ਤੁਝ ਬਿਨ ਅਵਰ ਨਾ ਕੋਏ, ਤੇਰੇ ਤੋਂ ਬਗੈਰ ਸਾਡਾ ਹੋਰ ਕੋਈ ਨਹੀਂ, ਤੂੰ ਸਾਰਾ ਕੁਝ ਕਰਨ ਵਾਲਾ ਹੈ। ਤੁਧ ਆਪੇ ਸਿਸ਼ਟ ਸਿਰਜੀਆ ਆਪੇ ਫੁਨ ਗੋਈ, ਕਿਉਂਕਿ ਪਰਮਾਤਮਾ ਜਿਹੜੀ ਸ੍ਰਿਸ਼ਟੀ ਹੈ, ਜਿੰਨਾ ਵੀ ਸੰਸਾਰ ਪੈਦਾ ਕੀਤਾ, ਕਹਿੰਦੇ ਤੂੰ ਆਪ ਹੀ ਇਹ ਸਾਜੀ ਹੈ। ਤੁਧ ਆਪੇ ਸ੍ਰਿਸ਼ਟ ਸਿਰਜੀਆ, ਇਹਨੀ ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਹੈ, ਬਣਾਉਣ ਵਾਲਾ ਹੈ, ਫਿਰ ਇਹਨਾਂ ਨੂੰ ਪਾਲਣ ਕਰਨ ਵਾਲਾ ਹੈ। ਜਦੋਂ ਤੂੰ ਬਣਾ ਕਰਕੇ ਪਾਲਦਾ ਹੈ, ਕਹਿਣ ਲੱਗੇ ਆਪੇ ਫੁਨ ਗੋਈ। ਫੁਨ ਗੋਈ ਦਾ ਅਰਥ ਹੈ ਫਿਰ ਲੈਤਾ ਕਰਨ ਵਾਲਾ, ਮੇਟਣ ਵਾਲਾ ਵੀ ਪਰਮਾਤਮਾ ਤੂੰ ਆਪ ਹੀ ਆ। ਤੇਰੇ ਹੁਕਮ ਦੇ ਅੰਦਰ ਹੀ ਸਾਰਾ ਕੁਝ ਚੱਲਦਾ ਹੈ, ਤੇਰੇ ਤੋਂ ਬਗੈਰ ਸਾਨੂੰ ਹੋਰ ਕੋਈ ਵੀ ਦਿਖਾਈ ਨਹੀਂ ਦਿੰਦਾ, ਕਿਉਂਕਿ ਉਹ ਪਰਮਾਤਮਾ ਇੱਕ ਹੈ, ਸਦੀਵੀ ਹੋਂਦ ਵਾਲਾ ਹੈ, ਸਾਰਿਆਂ ਵਿੱਚ ਵਸਦਾ ਹੈ, ਸਾਰਾ ਕੁਝ ਕਰਨ ਕਰਾਉਣ ਨੂੰ ਇੱਕ ਉਹ ਪਰਮਾਤਮਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਪਰਮਾਤਮਾ ਤੂੰ ਸਮਰੱਥ ਹੈ।
ਤੇਰੇ ਤੋਂ ਬਗੈਰ ਸਾਨੂੰ ਹੋਰ ਕੋਈ ਨਜ਼ਰ ਨਹੀਂ ਆਉਂਦਾ। ਤੂੰ ਆਪ ਹੀ ਇਹ ਸ੍ਰਿਸ਼ਟੀ ਸਾਜੀ ਹੈ, ਜੀਵਾਂ ਨੂੰ ਪੈਦਾ ਕਰਨ ਵਾਲਾ, ਆਪੇ ਫੁਨ ਗੋਈ, ਆਪ ਹੀ ਤੂੰ ਇਹਨਾਂ ਨੂੰ ਮਾਰਨ ਵਾਲਾ ਹੈ, ਲੈਤਾ ਕਰਨ ਵਾਲਾ ਹੈ। ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ। ਹੇ ਪਰਮਾਤਮਾ, ਤੇਰਾ ਇੱਕ ਸ਼ਬਦ, ਇੱਕ ਬੋਲ ਜਿਹੜਾ ਆ ਉਹ ਸਾਰੀ ਸ੍ਰਿਸ਼ਟੀ ਦੇ ਉੱਤੇ ਵਰਤਦਾ ਹੈ। ਤੇਰਾ ਹੁਕਮ ਜਿਹੜਾ ਹੈ ਉਹ ਸਾਰੀ ਸ੍ਰਿਸ਼ਟੀ ਦੇ ਉੱਤੇ ਭਾਉਂਦਾ ਹੈ, ਸਾਰੀ ਸ੍ਰਿਸ਼ਟੀ ਦੇ ਉੱਤੇ ਚੱਲਦਾ ਹੈ। ਜੋ ਕਰੇ ਸੋ ਹੋਈ, ਜੋ ਤੂੰ ਕਰਦਾ ਹੈ ਉਹ ਕੁਝ ਹੁੰਦਾ ਹੈ। ਤੇਰੇ ਹੁਕਮ ਤੋਂ ਬਾਹਰ ਕੁਝ ਨਹੀਂ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਹੇ ਪਰਮਾਤਮਾ, ਤੇਰੇ ਹੁਕਮ ਦੇ ਅੰਦਰ ਸਾਰਾ ਕੁਝ ਚੱਲਦਾ। ਸਭ ਇੱਕੋ ਸ਼ਬਦ ਵਰਤਦਾ, ਤੇਰੇ ਸ਼ਬਦ ਦੀ ਕਲਾ, ਤੇਰੇ ਹੁਕਮ ਦੀ ਕਲਾ ਸਾਰੇ ਸੰਸਾਰ ਉੱਤੇ ਵਰਤਦੀ ਹੈ। ਜੋ ਤੂੰ ਕਰਨਾ ਚਾਹੁੰਦਾ ਉਹ ਕੁਝ ਹੁੰਦਾ ਵਾ। ਮਨੁੱਖ ਦੇ ਆਪਣੇ ਵੱਸ ਵਿੱਚ ਕੁਝ ਨਹੀਂ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਹੇ ਪਰਮਾਤਮਾ, ਗੁਰੂ ਦੇ ਰਾਹੀਂ ਤੂੰ ਆਪਣੇ ਗੁਰਮੁਖ ਸੇਵਕਾਂ ਨੂੰ ਵਡਿਆਈ ਬਖਸ਼ਿਸ਼ ਕਰਦਾ ਹੈ। ਜਿਹੜਾ ਹਰੀ ਪਰਮਾਤਮਾ ਨੂੰ ਮਨੁੱਖ ਪਾ ਲੈਂਦਾ ਹੈ, ਸਤਿਗੁਰੂ ਜੀ ਕਿਰਪਾ ਕਰ ਦਿੰਦੇ ਹਨ ਕਿ ਉਹਨੂੰ ਸਦਾ ਹੀ ਵਡਿਆਈ ਮਾਣ ਬਖਸ਼ਿਸ਼ ਕਰਦੇ ਨੇ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਉਹ ਮਨੁੱਖ ਵਡਿਆਈਆਂ ਨੂੰ ਪ੍ਰਾਪਤ ਕਰਦਾ ਹੈ, ਹਰੀ ਪਰਮਾਤਮਾ ਨੂੰ ਪਾ ਲੈਂਦਾ ਹੈ ਜਿਹਦਾ ਗੁਰੂ ਵੱਲ ਮੁਖ। ਗੁਰਮੁਖ ਨਾਨਕ ਆਰਾਧਿਆ ਸਭ ਆਖੋ ਧੰਨ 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 ਗੁਰ ਸੋਈ ਸੁਧ। ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ, ਗੁਰੂ ਦੇ ਰਾਹੀਂ ਜਿਨ੍ਹਾਂ ਮਨੁੱਖਾਂ ਨੇ ਉਸ ਪਰਮਾਤਮਾ ਹਰੀ ਅਕਾਲ ਪੁਰਖ ਵਾਹਿਗੁਰੂ ਨੂੰ ਆਰਾਧਿਆ ਹੈ, ਉਹਦੀ ਸੇਵਾ ਕੀਤੀ ਹੈ, ਸਿਮਰਨ ਕੀਤਾ ਹੈ, ਬਾਣੀ ਪੜ੍ਹੀ ਸੁਣੀ ਹੈ, ਜਿਹੜੀ ਦੁੱਖ ਤੇ ਰੋਗ ਦੂਰ ਕਰਨ ਵਾਲੀ ਹੈ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਜਿਨ੍ਹਾਂ ਨੇ ਬਾਣੀ ਪੜ੍ਹੀ ਹੈ, ਸੁਣੀ ਹੈ, ਪਰਮਾਤਮਾ ਦਾ ਨਾਮ ਧਿਆਇਆ ਹੈ, ਗੁਰੂ ਦੇ ਰਾਹੀਂ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕੀਤੀ ਹੈ। ਆਰਾਧਨਾ ਤੋਂ, ਨਾਮ ਧਿਆਉਣ ਤੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਸ਼ਬਦ ਜਿਹੜਾ ਉਹ ਆਰੰਭ ਕੀਤਾ ਹੈ ਕਿ ਇਹ ਮਨ ਹਰਿ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ, ਕਿ ਹਰੀ ਪਰਮਾਤਮਾ ਨੂੰ ਇੱਕ ਮਨ ਤੇ ਚਿੱਤ ਦੇ ਨਾਲ ਧਿਆ। ਤੇ ਗੁਰੂ ਰਾਮਦਾਸ ਮਹਾਰਾਜ ਇਸ ਸ਼ਬਦ ਦੀ ਸਮਾਪਤੀ ਕਰਦੇ ਵੀ ਕਹਿੰਦੇ ਕਿ ਜਿਨ੍ਹਾਂ ਨੇ ਗੁਰਮੁਖਾਂ ਨੇ ਪਰਮਾਤਮਾ ਦੇ ਨਾਮ ਨੂੰ ਅਰਾਧਿਆ ਹੈ, ਧਿਆਇਆ ਹੈ, ਐਸੇ ਗੁਰੂ ਨੂੰ ਕਹਿੰਦੇ ਆਪਣੀ ਜ਼ਬਾਨ ਤੋਂ, ਮੁਖ ਤੋਂ ਸਦਾ ਵਡਿਆਈ ਕਰਨੀ ਚਾਹੀਦੀ ਹੈ। ਧੰਨ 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 ਗੁਰ ਸੋਈ। ਉਹ ਗੁਰੂ ਜਿਹੜਾ ਹੈ ਉਹ ਧੰਨ ਹੈ, ਮਨ ਕਰਕੇ, ਚਿੱਤ ਕਰਕੇ, ਬੁੱਧ ਕਰਕੇ ਆਪਣੇ ਮਨ ਤੋਂ ਉਸ ਪਰਮਾਤਮਾ ਨੂੰ, ਗੁਰੂ ਨੂੰ ਧੰਨ ਆਖ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਧੰਨ, ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਧੰਨ ਹਨ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਧੰਨ ਹਨ। ਗੁਰੂ ਰਾਮਦਾਸ ਮਹਾਰਾਜ ਇਹ ਗੱਲ ਕਹਿ ਰਹੇ ਹਨ ਕਿ ਧੰਨ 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 ਗੁਰ ਸੋਈ, ਤਿੰਨੇ ਸਤਿਗੁਰੂ ਜੀ ਧੰਨਤਾ ਦੇ ਯੋਗ ਹਨ। ਗੁਰੂ ਨਾਨਕ ਦੇਵ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਸਾਰੇ ਗੁਰੂ ਹੀ ਸਾਡੇ ਵਾਸਤੇ ਸਤਿਕਾਰਯੋਗ ਹਨ। ਕਹਿਣ ਲੱਗੇ ਜਿਨ੍ਹਾਂ ਨੇ ਗੁਰਮੁਖਾਂ ਨੇ ਗੁਰੂ ਦੇ ਰਾਹੀਂ ਆਪਣੇ ਮਨ ਕਰਕੇ ਪਰਮਾਤਮਾ ਨੂੰ ਅਰਾਧਿਆ, ਸਾਰੇ ਐਸੇ ਗੁਰੂ ਨੂੰ ਆਪਣੀ ਜ਼ਬਾਨ ਤੋਂ, ਮੁਖ ਤੋਂ ਧੰਨ ਧੰਨ ਕਰਨਾ ਚਾਹੀਦਾ, ਗੁਰੂ ਦੀ ਵਡਿਆਈ ਕਰਨੀ ਚਾਹੀਦੀ ਹੈ। ਜਿਸ ਗੁਰੂ ਦਾ ਨਾਮ ਲੈਣ ਦੇ ਨਾਲ ਵੀ ਮਨੁੱਖ ਜਿਹੜਾ ਇਹਦੇ ਪਾਪ ਕੱਟੇ ਜਾਂਦੇ ਹਨ। ਸੁੱਧ, ਸੁੱਧ ਦਾ ਅਰਥ ਗੁਰੂ ਰਾਮਦਾਸ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਇਹ ਬਾਣੀ ਉਚਾਰਨ ਕੀਤੀ, ਜਿਹੜੀਆਂ ਪਹਿਲੇ ਪਾਤਸ਼ਾਹ ਤੋਂ ਲੈ ਕੇ ਚੌਥੇ ਪਾਤਸ਼ਾਹ ਤੱਕ ਵਾਰਾਂ ਹਨ, ਉਹਨਾਂ ਦੇ ਮਗਰ ਸ਼ੁੱਧ ਲਿਖਿਆ ਹੈ ਕਿ ਚਾਰ ਪਾਤਸ਼ਾਹੀਆਂ ਨੇ ਜਿਹੜੀ ਬਾਣੀ ਉਚਾਰਨ ਕੀਤੀ ਹੈ ਉਹ ਸ਼ੁੱਧ ਹੈ, ਉਹਦੇ ਵਿੱਚ ਕੋਈ ਵੀ ਰਲਾਵਾ ਨਹੀਂ ਹੈ, ਕੋਈ ਅੱਗਾ ਪਿੱਛਾ ਇੱਕ ਵੀ ਸ਼ਬਦ ਅੱਖਰ ਦਾ ਨਹੀਂ ਕਰਨਾ। ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਿਖਣ ਦੇ ਵਿੱਚ ਇਹ ਸ਼ੁੱਧ ਕਰਕੇ ਲਿਖਿਆ ਹੈ ਕਿ ਗੁਰੂ ਪਾਤਸ਼ਾਹ ਦੀ ਬਾਣੀ ਜਿਹੜੀ ਉਚਾਰਨ ਕੀਤੀ ਇਹ ਸ਼ੁੱਧ ਹੈ। ਤੇ ਜਿਹੜੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵਾਰ ਆਪ ਉਚਾਰਨ ਕੀਤੀ ਹੈ ਉਹਦੇ ਉੱਤੇ ਲਿਖਿਆ ਸ਼ੁੱਧ ਕੀਚੇ, ਕਿ ਇਹ ਸਤਿਗੁਰੂ ਜੀ ਕਿਰਪਾ ਕਰੋ ਆਪ ਹੀ ਇਸ ਬਾਣੀ ਨੂੰ ਸ਼ੁੱਧ ਕਰੋ। ਇਹ ਸਤਿਗੁਰਾਂ ਨੇ ਆਪਣੀ ਨਿਮਰਤਾ ਭਾਵ ਦੱਸੀ ਹੈ। ਇਹ ਵਾਰ ਪੜ੍ਹਨ ਦੇ ਨਾਲ, ਬਾਣੀ ਪੜ੍ਹਨ ਦੇ ਨਾਲ ਮਨੁੱਖ ਦਾ ਹਿਰਦਾ ਜਿਹੜਾ ਉਹ ਸ਼ੁੱਧ ਹੁੰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪਣੇ ਦਰੋਂ ਕਰੋ ਮਿਹਰਾਮਤ, ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਹਾਲ ਕਰਨ। ਸ਼ਬਦ ਦੀ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਕਿਉਂਕਿ ਜਿੰਨਾ ਚਿਰ ਸ਼ਬਦ ਸਾਡੇ ਹਿਰਦੇ ਵਿੱਚ ਨਹੀਂ ਵਸਦਾ ਓਨਾ ਚਿਰ ਅਸੀਂ ਪਰਮਾਤਮਾ ਦੇ ਨਾਲ ਜੁੜ ਨਹੀਂ ਸਕਦੇ। ਜਦੋਂ ਗੁਰੂ ਦਾ ਸ਼ਬਦ ਹਿਰਦੇ ਵਿੱਚ ਵਸ ਜਾਂਦਾ ਉਦੋਂ ਗੁਰੂ ਦੇ ਨਾਲ ਪ੍ਰੇਮ ਤੇ ਪਿਆਰ ਪੈਦਾ ਹੋ ਜਾਂਦਾ ਹੈ। ਗੁਰਬਾਣੀ ਦੀ ਵਿਚਾਰ ਕਰਦਿਆਂ ਏਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ। ਸਾਧ ਸੰਗਤ, ਗੁਰੂ ਕੀ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਾ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਤੇ ਸੋਝੀ ਬਖਸ਼ਿਸ਼ ਕਰਨ। Hukumnama ਸਾਹਿਬ ਦੀਆਂ ਅਖੀਰਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਸਮਾਪਤੀ ਕਰੀਏ ਜੀ। ਵਡਿਆਈ ਗੁਰਮੁਖ ਦੇਹ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ।
ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।